ਦੀਵਦੀ ਕੀ ਨਾਮ ਹੈ ਜੀ ਸਵਾਲ ਸਿੰਘ ਕੀ ਹਾਦਸਾ ਹੋਇਆ ਅਰਸਾ ਮੇਰੇ ਘਰ ਦੇ ਸੀਗੇ ਅਮਰੀਕਾ ਚ ਕੰਮ ਕਰਦੇ ਸੀਗੇ ਬਾਡੀ ਦਾ ਡਿੱਗਣ ਕਰਨਾ ਨਹੀਂ ਮੈਂ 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 ਕਿਹਦੀ ਹਾਂ ਜੀ ਹਾਂਜੀ ਕਿੰਨੇ ਕੁ ਮਾਹੀ 48 ਸਾਲ ਨੇ ਤੇ ਬੱਚੇ ਕਿੰਨੇ ਦੋ ਬੱਚੇ ਹੋਏ ਕਿਦਾਂ ਹਾਦਸਾ ਕੌੜੀ ਦਾ ਟੰਬਾ ਡੁੱਤੀ ਨਜ਼ਰ ਆਦਾ ਸੀ ਬੱਦਕੀ ਦੇ ਵਿੱਚ ਉਤਰੇ ਹੋਏ ਸੀ ਡੱਗ ਦੇ ਵਿੱਚ ਉਤਰੇ ਹੋਏ ਸੀ ਸਰ ਝੜ ਰਹੀ ਸੀ ਕਿ ਨਹੀਂ ਉਤਰ ਰਹੀ ਸੀ ਨਹੀਂ ਤਾਂ ਇਹ ਬੋਲ ਕੇ ਹੈ ਡੱਗ ਦੇ ਵਿੱਚ ਹਾਂ ਡੱਗ ਦਾ ਹੀ ਕੰਮ ਇਹ ਲੈ ਕੇ ਕੋਣ ਆਇਆ ਇੱਥੇ ਬੁਢਾ ਦਾ ਬੁਝਾਉਂਦਾ ਉੱਚਾ ਅਸੀਂ ਉਹ ਜੀ ਆਪਾਂ ਕੀ ਸਾਰੇ ਬਚਾਈ ਕੋਈ ਠੇਕੇਦਾਰ ਜੀ ਤੇ ਠੇਕੇਦਾਰ ਕੋਲ ਨਾਲ ਨਹੀਂ ਗਏ ਨਹੀਂ ਸਰ ਬੋਲਦੇ ਠੇਕੇਦਾਰ ਕੋਲ ਪਹੁੰਚਿਆ ਹਾਂ ਤੇ ਯਾ ਕੋਈ ਕੋਈ ਗੱਲ ਹੋਈ ਕਾ ਕਰਾਂਗੇ ਨਹੀਂ ਕੋਈ ਕੋਈ ਗੱਲ ਨਹੀਂ ਠੀਕ ਨਾ ਮਾਮਲਾ ਜੀ ਇਹ ਪਿੰਡ ਬਹਿਮਣ ਦਵਾਨੇ ਦਾ ਹੈਗਾ ਹੈ ਲੇਡੀ ਜਤਪੀ ਕੌਰ ਜਿਹਦੀ ਉਮਰ ਕਰੀ 45 ਸਾਲ ਦਾ ਹੈ ਉਹ ਥਾਪਰ ਸਕੀਮ ਦੇ ਦੀ ਇੱਕ ਛੱਪੜ ਬੰਦਿਆ ਪਿੰਡ ਪੈਂਮੈਂਟ ਵਾਲਾ ਉਹਦੇ ਡਾਗਾ ਬਹੁਤ ਡੂੰਘੇ ਅਤੀਤ ਦੀ 35% ਫਟ ਡੂੰਘੇ ਡਾਗਾ ਉੱਤੇ ਲੇਡੀ ਜ ਪੌੜੀ ਤੇ ਰਹੀ ਉੱਤਰ ਕੇ ਵਿੱਚ ਕੰਮ ਕਰ ਰਹੀ ਹੁੰਦਾ ਸੀ ਜਦੋਂ ਇਹ ਤਾਂ ਚੜ ਰਹੀ ਸੀ ਪੌੜੀ ਦਾ ਟੰਬਰ ਟੁੱਟਣ ਕਰਕੇ ਇਹ ਥੱਲੇ ਡੇਕ ਵੀ ਡੇਕ ਦਾ ਸਾਰੇ ਦੇ ਦਿੱਤੋ ਕੋਈ ਇਹਨਾਂ ਕੋਲ ਸੇਫਟੀ ਬੈਲਟ ਨਹੀਂ ਸੀ ਕੋਈ ਹੈਲਮਟ ਨਹੀਂ ਸੀਗੇ ਇੰਨੇ ਡੂੰਘੇ ਆ ਪਟੋਏ ਦੇ ਵਿੱਚ ਪਹਿਲੀ ਗੱਲ ਤਾਂ ਲੇਡਿਸ ਤੋਂ ਕੰਮ ਨਹੀਂ ਕਰਵਾ ਸਕਦੇ ਉੱਥੇ ਕੋਈ ਐਕਸਪਰਟ ਬੰਦੇ ਚਾਹੀਦੇ ਜਾਂ ਕਿਸੇ ਮਾਹਰ ਠੇਕੇਦਾਰ ਤੋਂ ਕੰਮ ਕਰਾਉਣਾ ਚਾਹੀਦਾ ਅਣਜਾਣ ਬੰਦੇ ਤੋਂ ਕੰਮ ਕਰਾਉਂਦਾ ਉਹ 30 ਤੋਂ 35 ਫੁੱਟ ਡੂੰਘਾ ਜੀ ਇੱਥੇ ਪਲਾਸਟਰ ਕਰ ਰਹੀ ਸੀਗੀ ਉਹਨਾਂ ਚਾਹ ਹਾਂ ਤੇ ਡੇਕ ਦਾ ਸਾਰ ਉਹਦੀ ਮੌਤ ਹੋ ਗਈ ਆ ਵੀ ਸਾਡੀ ਪ੍ਰਸ਼ਾਸਨ ਅੱਗੇ ਹੀ ਮੰਗਾ ਸਰਕਾਰ ਨੂੰ ਵੀ ਜੇ ਤੁਸੀਂ ਸਰਕਾਰੀ ਕੋਈ ਕੰਮ ਕਰਾਉਣਾ ਹੁੰਦਾ ਉਹਨਾਂ ਨੂੰ ਪ੍ਰੋਪਰ ਦੱਸਿਆ ਜਾਵੇ ਕੋਈ ਸੇਫਟੀ ਬੈਲਟ ਉਹਨਾਂ ਨੂੰ ਦਿੱਤੀ ਜਾਵੇ ਕੋਈ ਐਕਸਪਰਟ ਬੰਦੇ ਲਾਈ ਜਾਣ ਘੱਟ ਪੈਸੇ ਦੇਣ ਤੇ ਲਾਲਚ ਚ ਬੁੜੂਆਂ ਡ੍ਰੈਗ ਵਾਲੀਆਂ ਲਾ ਲੈਣਾ ਇਹਨਾਂ ਦਾ ਘਰ ਪੱਟਿਆ ਗਿਆ ਦੋ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਜੀ ਹੁਣ ਉਹਨਾਂ ਦਾ ਕੌਣ ਆ ਵਾਲੀ ਬਾਤ ਸਹੀ ਨਹੀਂ ਲਿਆ ਜੀ ਸਾਡੀ ਕੋਈ ਗੱਲ ਨਹੀਂ ਅਸੀਂ ਤਾਂ ਫਿਰ ਲੈ ਕੇ ਇਹਨਾਂ ਨੂੰ ਉੱਧਰ ਆ ਕੇ ਤੇ ਤੁਸੀਂ ਸੁਧਾਰਤੋ ਜੀ ਇਹ ਕੰਮ ਨਹੀਂ ਇਸ ਬਾਰੇ ਨਹੀਂ ਹਜੇ ਕੋਈ ਇਸ ਬਾਰੇ ਸਾਡੀ ਧਿਆਨ ਚ ਨਹੀਂ ਪੁਣਕੀ ਸੀ ਜਾਂ ਨਾ ਉਹ ਹਜੇ ਹੈਲਮਟ ਵਗੈਰਾ ਉਹ ਦਿੱਤੀ ਹੋਈ ਨਹੀਂ ਨਹੀਂ ਕੋਈ ਨਹੀਂ ਸੀ ਕੋਈ ਸੇਫਟੀ ਦਾ ਕੋਈ ਪ੍ਰਬੰਧ ਹੀ ਨਹੀਂ ਸੀਗਾ ਜੀ ਬਿਲਕੁਲ ਨਹੀਂ ਲੱਗ ਸੀਗੇ ਵਿੱਚੋਂ ਪੱਕਾ ਕੀਤਾ ਹੋਇਆ ਹਾਂਜੀ ਉਹ ਪੱਕਾ ਜੀ ਹਾਂ ਬਾਕੀ ਪਲਾਸਟਰ ਸ਼ਾਇਦ ਕਰ ਰਹੀ ਸੀਗੀ ਮੇਰੇ ਘਰ ਵਾਲੇ ਹਾਂ ਅਰਥ ਦੇ ਕਰੀਪ ਪਤਾ ਲੱਗਿਆ ਜੀ ਉਸ ਟਾਈਮ ਤੇ ਇਹ ਆਪਣੇ ਬਟਿੰਡਾ ਲੈ ਕੇ ਉਥੋਂ ਬਹਿਮੜਦਵਾਨੇ ਤੋਂ ਇੱਥੇ ਬਟਿੰਡੇ ਪਹੁੰਚ ਗਈ ਸੀ ਜੀ ਉਸ ਤੋਂ ਬਾਅਦ ਇੱਥੋਂ ਜਦੋਂ ਡਾਕਟਰ ਨੇ ਇਹਨਾਂ ਨੂੰ ਦੱਸਿਆ ਇਹ ਐ ਕਰਕੇ ਵੀ ਇਹਦੀ ਡੈਥ ਹੋ ਗਈ ਤੇ ਸਾਰੇ ਪਿੰਡ ਵਾਲੇ ਜਿਹੜੇ ਨਾਲ ਸੀਗੇ ਉਹ ਉਥੇ ਪਿੰਡ ਲੈ ਗਏ ਜੀ ਪਿੰਡ ਜਦੋਂ ਲੈ ਕੇ ਗਏ ਤੇ ਬੱਚੇ ਰੋਣ ਕਰ ਲੌਣ ਲੱਗੇ ਅਸੀਂ ਦਵਾਰੇ ਹੁਣ ਇੱਥੇ ਲੈ ਕੇ ਆਏ ਆ ਆਪਣੇ ਸਿਵਲ ਹਸਪਤਾਲ ਗਟੰਡਾ ਵਿੱਚ ਮੋਰਚਰੀ ਦੇ ਵਿੱਚ ਰੱਖ ਲਿਆ ਅੱਜ ਅੰਦਰ ਦੇਖੇ ਜਾਂਦੇ ਆ ਸੇਫਟੀ ਬੈਲ ਤਾਂ ਮੈਨੀ ਚੈੱਕ ਨਹੀਂ ਕੋਣੀ ਚਾਹੀਦੀ ਕੱਪਰ ਹੋਣੀ ਚਾਹੀਦੀ ਮੈਂ ਵੀ ਐਨ ਐਫ ਐ ਦੇ ਵਿੱਚ ਥਰਮਲ ਦੇ ਵਿੱਚ ਮੈਨੇ ਇਹ ਕੰਮ ਕਰਦਾ ਠੀਕ ਕਿਧਰਾਂ ਕੋ ਲਈ ਤੇ ਸਾਨੂੰ ਸੇਫਟੀ ਵਾਲੇ ਇਹੀ ਦੱਸਦੇ ਆ ਪੀਪਲ ਹੈਂਡ ਬਲੋਜ ਸਿਰ ਹਲਮਟ ਸੇਫਟੀ ਬੈਲਟ ਦੀ ਸੇਫਟੀ ਸ਼ੂ ਸਾਰਾ ਕੁਝ ਹੋਣਾ ਚਾਹੀਦਾ ਬੱਚੇ ਲੱਗਦਾ ਹੈ ਠੇਕੇਦਾਰ ਨੂੰ ਕਿ ਖੜਨਾ ਦੇ ਦਸ ਅਧਨਾ ਵੀ ਚਾਹੀਦਾ ਸੀ ਇਸ ਟਾਈਮ ਤੇ ਇਸ ਟਾਈਮ ਤੇ ਦੁੱਖ ਦੀ ਘੜੀ ਚ ਜਾਂ ਘਰੇ ਆਉਂਦੇ ਜਾਂ ਇੱਥੇ ਹੋਣ ਆਉਂਦੇ ਉਹਨਾਂ ਦਾ ਹੱਕ ਮੰਗੋ ਹੁਣ ਬੱਚੇ ਕਿੰਨੇ ਕੇ ਬੱਚੇ ਦੋ ਬੱਚੇ ਹੈ ਜੀ ਇੱਕ ਲੜਕਾ ਇੱਕ ਲੜਕੀ ਛੋਟੇ ਨੇ ਛੋਟੇ ਪਹਿਲੀ ਹੋਣਗੇ ਹੈ ਨਹੀਂ ਪਹਿਲੀ ਹੋਣਗੇ ਨਹੀਂ ਉਹਦੇ ਬਾਰੇ ਹਜੇ ਪ੍ਰੋਪਰ ਨਹੀਂ ਸਭ ਨੂੰ ਪਤਾ ਅਸੀਂ ਇਹ ਕੰਮ ਕਰਦੇ ਆ ਪ੍ਰਸ਼ਾਸਨ ਤੋਂ ਵੀ ਇਹਨਾਂ ਨੂੰ ਬਣਦੀ ਵੀ ਕੋਈ ਵੀ ਮਾਲੀ ਸਹਾਇਤਾ ਦਿੱਤੀ ਜਾਵੇ ਕਿੰਨੇ ਨੰਬਰ ਦੇ ਸੀ ਹਾਂਜੀ ਕਿੰਨੇ ਨੰਬਰ ਦੇ ਇਹਨਾਂ ਦੀ 45 ਸਾਲ ਦੇ ਕਰੀਬ ਸੀ ਕੀ ਨਾਮ ਕੀ ਸੀ ਕੁਲਦੀਪ ਕੌਰ ਹੈ ਕਿ ਕਿਹਨੇ ਕਿਹਨਾਂ ਦਾ ਕੀ ਨਾਮ ਉਹਦਾ ਨਾਮ ਤੋਤਾ ਸੀ ਤੇ ਇਹਨਾਂ ਦੇ ਪੁੱਤ ਰਹਿੰਦੇ ਨੇ ਲਈ ਠੇਕੇਦਾਰ ਭਲਾਡੇ ਦੇ ਆ ਨਹੀਂ ਜਿਨ੍ਹਾਂ ਦੀ ਡੈੱਥ ਹੋਈ ਆ ਉਹ ਸਾਡੇ ਪਿੰਡ ਦੇ ਰਹਿਣ ਦਾ ਸਤਿ ਸ਼ਾਲਾਮ ਮੇਰਾ ਨਾਮ ਹੈ ਡਾਕਟਰ ਹਰਸ਼ੀਦ ਗੋਇਲ ਮੈਡੀਕਲ ਆਫੀਸਰ ਸਿਵਲ ਹਸਪੀਟਲ ਬਟਿੰਡਾ ਸਾਡੇ ਕੋਲੇ ਪਿੰਡ ਬਹਿਮਨ ਦਵਾਨਾ ਤੋਂ ਹੀ ਲਗਭਗ 40-45 ਸਾਲ ਦੀ ਉਮਰ ਇੱਕ ਔਰਤ ਦੀ ਬਾਡੀ ਲੈ ਕੇ ਆਏ ਸੀ ਪਿੰਡ ਪਾਸੀ ਤੇ ਉਹਨਾਂ ਦੇ ਰਿਸ਼ਤੇਦਾਰ ਤੇ ਉਹਨਾਂ ਦੇ ਕਸਟਮ ਮੁਤਾਬਕ ਉਹ ਦਿਹਾੜੀ ਕਰ ਰਹੇ ਸੀਗੇ ਬਾਡੀ ਤੇ ਚੜੇ ਹੋਏ ਸੀ ਤੇ ਬਾਡੀ ਤੇ ਟਿਕ ਕਰਕੇ ਉਹਨਾਂ ਦੀ ਮੌਤ ਹੋਈ ਹੈ ਅਸੀਂ ਬਾਡੀ ਨੂੰ ਡੈਡ ਹਾ ਉਸ ਦੇ ਵਿੱਚ ਸ਼ਿਫਟ ਕਰਾ ਕੇ ਪੁਲਿਸ ਨੂੰ ਅਗਲੇਰੀ ਕਾਰਵਾਈ ਲਈ ਇਨਫੋਰਮੇਸ਼ਨ ਦੇ ਦਿੱਤੀ ਹਾਂ ਹਾਂਜੀ ਵਾਰਿਸ ਹੈਗੇ ਆ